ਸਤਿ ਸ੍ਰੀ ਅਕਾਲ ਜੀ, ਮੈਂ Dr.Mandeep Kaur, ਪੰਜਾਬੀ ਵਿਭਾਗ, ਹੰਸਰਾਜ ਮਹਿਲਾ ਮਹਾਵਿਦਿਆਲਿਆ ਜਲੰਧਰ, ਆਪ ਸਭ ਦੇ ਨਾਲ B A, BCom, B B A, B S C fifth semester ਦੇ ਸਿਲੇਬਸ ਦਾ ਹਿੱਸਾ ਪੰਜਾਬੀ ਧੁਨੀ ਵਿਉਂਤ ਲੈ ਕੇ ਹਾਜ਼ਰ ਹਾਂ। ਪੰਜਾਬੀ ਧੁਨੀ ਵਿਉਂਤ ਦੇ ਵਿੱਚ ਅਸੀਂ ਉਚਾਰਨ ਅੰਗ, ਉਚਾਰਨ ਸਥਾਨ ਤੇ ਵਿਧੀਆਂ, ਵਿਅੰਜਨ, ਸਵਰ ਤੇ ਸੁਰ, ਇਹ ਵਾਲੇ ਸਾਰੇ ਟੌਪਿਕ ਪੜ੍ਹਾਂਗੇ, ਜਿਹਦੇ ਵਿੱਚੋਂ ਅੱਜ ਵਾਲੇ ਲੈਕਚਰ ਦੇ ਵਿੱਚ ਉਚਾਰਨ ਅੰਗਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਪੰਜਾਬੀ ਧੁਨੀ ਵਿਉਂਤ ਦੇ ਵਿੱਚ ਉਚਾਰਨ ਅੰਗ ਬਹੁਤ ਹੀ ਮਹੱਤਵਪੂਰਨ ਹਿੱਸਾ ਹਨ। ਭਾਸ਼ਾ ਜਿਹੜੀ ਹੈ ਉਹਨੂੰ ਬੋਲਣ ਦੇ ਲਈ ਉਚਾਰਨ ਅੰਗਾਂ ਦਾ ਆਪਣਾ ਇੱਕ ਮਹੱਤਵ ਹੈ। ਬਹੁਤ ਸਾਰੇ ਉਚਾਰਨ ਅੰਗ ਹੈ ਜਿਹੜੇ ਅਕਰਮਕ ਤੌਰ 'ਤੇ ਸਹਾਈ ਹੁੰਦੇ ਆ ਅਤੇ ਬਹੁਤ ਸਾਰੇ ਸਕਰਮਕ ਤੌਰ 'ਤੇ ਸਹਾਈ ਹੁੰਦੇ ਆ। ਇਹਨਾਂ ਦੀ ਆਪਣੀ ਆਪਣੀ ਇੱਕ ਭੂਮਿਕਾ ਆ। ਜੋ ਅੰਗ ਭਾਸ਼ਾ ਧੁਨੀਆਂ ਦਾ ਉਚਾਰਨ ਕਰਨ ਵਿੱਚ ਸਹਾਈ ਹੁੰਦੇ ਆ, ਉਹਨਾਂ ਨੂੰ ਅਸੀਂ ਉਚਾਰਨ ਅੰਗ ਕਹਿੰਦੇ ਆ। ਔਰ ਇਹਨਾਂ ਨੂੰ ਅਸੀਂ ਦੋ ਢੰਗਾਂ ਦੇ ਨਾਲ ਉਚਾਰਨ ਕਿਰਿਆ ਦੇ ਵਿੱਚ ਸ਼ਾਮਲ ਕਰਦੇ ਹਾਂ। ਇੱਕ ਅਜਿਹੇ ਅੰਗ ਜੋ ਧੁਨੀ ਉਚਾਰਨ ਸਮੇਂ ਹਿਲਜੁਲ ਕਰਦੇ ਆ, ਪਿੱਛੇ ਹੋ ਸਕਦੇ ਆ, ਅੱਗੇ ਹੋ ਸਕਦੇ ਆ, ਉਹਨਾਂ ਦੇ ਵਿੱਚ ਇੱਕ ਫਲੈਕਸੀਬਿਲਿਟੀ ਹੁੰਦੀ ਆ, ਜਿਹੜੇ ਕਿ ਜਿਵੇਂ ਆਪਾਂ ਜ਼ੁਬਾਨ ਨੂੰ ਲੈ ਸਕਦੇ ਹਾਂ। ਦੂਸਰੇ ਅਜਿਹੇ ਉਚਾਰਨ ਅੰਗ ਆ ਜਿਵੇਂ ਜਿਹੜੇ ਆਪਣੀ ਜਗ੍ਹਾ 'ਤੇ ਟਿਕੇ ਰਹਿੰਦੇ ਆ, ਜਿਵੇਂ ਜਬਾੜਾ ਹੋ ਗਿਆ, ਸਖਤ ਤਾਲੂ ਹੋ ਗਿਆ ਆਦਿ। ਉਚਾਰਨ ਅੰਗਾਂ ਨੂੰ ਵਾਚਣ ਦੇ ਲਈ, ਇਹਨਾਂ ਨੂੰ ਸਮਝਣ ਦੇ ਲਈ ਅਸੀਂ ਤਿੰਨ ਹਿੱਸਿਆਂ ਦੇ ਵਿੱਚ ਇਹਨਾਂ ਦੀ ਵੰਡ ਕਰਦੇ ਹਾਂ: ਸਾਹ ਪ੍ਰਣਾਲੀ, ਧੁਨੀ ਪ੍ਰਣਾਲੀ ਅਤੇ ਉਚਾਰਨ ਪ੍ਰਣਾਲੀ। ਸਾਹ ਪ੍ਰਣਾਲੀ ਦੇ ਵਿੱਚ ਮਨੁੱਖੀ ਸਰੀਰ ਵਿੱਚ ਚੱਲਦੇ ਸਾਹ ਕਿਰਿਆ ਦਾ ਮੁੱਖ ਕੰਮ ਸਾਹ ਦਾ ਆਉਣਾ ਜਾਣਾ ਹੈ ਅਤੇ ਸਮੁੱਚੇ ਮਨੁੱਖੀ ਸਰੀਰ ਨੂੰ ਆਕਸੀਜਨ ਦੀ ਲੋੜ ਹੁੰਦੀ ਹੈ ਅਤੇ ਇਹ ਆਕਸੀਜਨ ਜਿਹੜੀ ਆ ਸਾਹ ਪ੍ਰਣਾਲੀ ਦੇ ਰਾਹੀਂ, ਸਾਹ ਕਿਰਿਆ ਦੇ ਰਾਹੀਂ ਪਹੁੰਚਾਈ ਜਾਂਦੀ ਹੈ ਸਰੀਰ ਨੂੰ। ਭਾਸ਼ਾ ਉਚਾਰਨ ਦੀ ਲੋੜ ਸਮੇਂ ਮਨੁੱਖ ਨੇ ਪੌਣ ਧਾਰਾ ਨੂੰ ਧੁਨੀ ਉਚਾਰਨ ਲਈ ਵਰਤਿਆ। ਮਤਲਬ ਜਦੋਂ ਅਸੀਂ ਕਿਸੇ ਭਾਸ਼ਾ ਦਾ ਉਚਾਰਨ ਕਰਨਾ ਹੁੰਦਾ ਤਾਂ ਸਾਨੂੰ ਸਾਹ ਜਾਂ ਪੌਣ ਧਾਰਾ ਜਿਹੜੀ ਆ ਉਹ ਚਾਹੀਦੀ ਹੁੰਦੀ ਹੈ, ਇਹਦਾ ਇੱਕ ਆਪਣਾ ਮਹੱਤਵ ਹੈ। ਸਾਹ ਪ੍ਰਣਾਲੀ ਦੇ ਵਿੱਚ ਮੁੱਖ ਅੰਗ ਜਿਹੜੇ ਹੈਗੇ ਆ, ਪਹਿਲਾ ਹੈਗਾ ਡਾਇਆਫਰਾਮ। ਡਾਇਆਫਰਾਮ ਕੀ ਹੁੰਦਾ? ਡਾਇਆਫਰਾਮ ਉਚਾਰਨ ਦੇ ਨਾਲ ਇਹਦਾ ਸਿੱਧਾ ਸੰਬੰਧ ਬੇਸ਼ੱਕ ਨਹੀਂ ਹੁੰਦਾ, ਪਰ ਅਸਿੱਧੇ ਤੌਰ 'ਤੇ ਇਹ ਸੰਬੰਧਿਤ ਹੁੰਦਾ, ਕਿਉਂਕਿ ਜਿਵੇਂ ਮੈਂ ਦੱਸਿਆ ਸਾਹ ਪ੍ਰਣਾਲੀ ਜਿਹੜੀ ਹੈਗੀ ਆ, ਜਿਹੜੀ ਸਾਡੀ ਸਾਹ ਦੀ ਕਿਰਿਆ, ਆਉਣਾ ਜਾਣਾ, ਜਿਹੜਾ ਪੌਣ ਧਾਰਾ ਦਾ ਆਉਣਾ ਜਾਂ ਪੌਣ ਧਾਰਾ ਦਾ ਜਾਣਾ ਜਿਹੜਾ ਆ, ਉਹ ਧੁਨੀਆਂ ਨੂੰ ਉਚਾਰਨ ਦੇ ਵਿੱਚ ਸਹਾਈ ਹੁੰਦਾ। ਜੇ ਅਸੀਂ ਮੂੰਹ ਨੂੰ ਚੰਗੀ ਤਰ੍ਹਾਂ ਘੁੱਟ ਲਈਏ, ਨੱਕ ਨੂੰ ਚੰਗੀ ਤਰ੍ਹਾਂ ਘੁੱਟ ਲਈਏ, ਅਗਰ ਪੌਣ ਧਾਰਾ ਨਾ ਆ ਰਹੀ ਹੈ ਨਾ ਜਾ ਰਹੀ ਹੈ, ਤਾਂ ਫਿਰ ਅਸੀਂ ਬੋਲ ਵੀ ਨਹੀਂ ਪਾਵਾਂਗੇ। ਸੋ ਪੌਣ ਧਾਰਾ ਦਾ ਆਉਣਾ ਜਾਣਾ ਜਿਹੜਾ ਆ ਉਹ ਉਚਾਰਨ ਦੇ ਲਈ ਸਹਾਇਤਾ ਕਰਦਾ ਹੈ। ਡਾਇਆਫਰਾਮ ਜਿਹੜਾ ਉਹ ਮਨੁੱਖੀ ਪੇਟ ਨੂੰ ਦੋ ਹਿੱਸਿਆਂ ਵਿੱਚ ਵੰਡਣ ਵਾਲਾ ਇੱਕ ਪਰਦਾ ਆ, ਜਿਹੜਾ ਕਮਰ ਵਾਲਾ ਹਿੱਸਾ ਆ ਉਹਨੂੰ ਅਸੀਂ ਕਹਿ ਦਿੰਦੇ ਹਾਂ।
ਇਸ ਦੇ ਹੇਠਲੇ ਹਿੱਸੇ ਨੂੰ ਅਸੀਂ ਪਾਚਨ ਪ੍ਰਣਾਲੀ ਕਹਿੰਦੇ ਹਾਂ ਅਤੇ ਉੱਪਰਲੇ ਹਿੱਸੇ ਨੂੰ ਅਸੀਂ ਸਾਹ ਪ੍ਰਣਾਲੀ ਕਹਿੰਦੇ ਹਾਂ। ਜਦੋਂ ਅਸੀਂ ਪੌਣ ਧਾਰਾ ਅੰਦਰ ਖਿੱਚਦੇ ਹਾਂ ਤਾਂ ਇਹ ਪਾਚਨ ਪ੍ਰਣਾਲੀ ਨੂੰ ਥੱਲੇ ਵੱਲ ਧਕੇਲਦੀ ਹੈ, ਲੰਬੇ ਉਚਾਰਨ ਦੇ ਲਈ ਪੌਣ ਧਾਰਾ ਮੁਹੱਈਆ ਕਰਦਾ ਹੈ। ਸੋ ਡਾਇਫਰਾਮ, ਜਦੋਂ ਅਸੀਂ ਉੱਚੀ ਉੱਚੀ ਬੋਲਦੇ ਹਾਂ ਤਾਂ ਸਾਡੇ ਪੇਟ ਦਾ ਵੀ ਜ਼ੋਰ ਲੱਗਦਾ ਆ। ਸੋ ਡਾਇਫਰਾਮ ਜਿਹੜਾ ਹੈ, ਇਹਦਾ ਇੱਕ ਆਪਣਾ ਮਹੱਤਵਪੂਰਨ ਇਹ ਭੂਮਿਕਾ ਹੈ ਉਚਾਰਨ ਦੇ ਵਿੱਚ। ਫੇਫੜੇ ਲਚਕਦਾਰ ਫੈਲਣਯੋਗ ਮਾਸਪੇਸ਼ੀਆਂ ਦੇ ਰੂਪ ਦੇ ਵਿੱਚ ਹੁੰਦੇ ਆ। ਫੇਫੜਿਆਂ ਦੇ ਵਿੱਚ ਹਵਾ ਭਰਦੀ ਜਾਂਦੀ ਆ, ਬਾਹਰ ਵੀ ਨਿਕਲਦੀ ਆ। ਇਹਨਾਂ ਦੇ ਵਿੱਚ ਹਵਾ ਜਿਹੜੀ ਆ ਸਾਂਭਣ ਦੀ ਸਮਰੱਥਾ ਕਾਫੀ ਹੁੰਦੀ ਹੈ। ਹਵਾ ਅੰਦਰ ਭਰਦਿਆਂ ਇਹ ਫੈਲ ਜਾਂਦੇ ਆ ਜਿਵੇਂ ਗੁਬਾਰਾ ਹੁੰਦਾ, ਅਤੇ ਹਵਾ ਬਾਹਰ ਕੱਢਦਿਆਂ ਇਹ ਸੁੰਗੜ ਜਾਂਦੇ ਆ। ਧੁਨੀ ਉਚਾਰਨ ਦੇ ਲਈ ਜਿਹੜੀ ਹਵਾ ਆ, ਜਿਹੜੀ ਪੌਣ ਧਾਰਾ ਆ, ਉਹ ਫੇਫੜੇ ਮੁਹੱਈਆ ਕਰਵਾਉਂਦੇ ਆ। ਅਗਲਾ ਹੈ ਜੀ ਛਾਤੀ ਦੇ ਪੱਠੇ। ਛਾਤੀ ਦੀਆਂ ਪਸਲੀਆਂ ਜਿਹੜੀਆਂ ਹੈਗੀਆਂ ਸਾਹ ਕਿਰਿਆ ਵੇਲੇ ਉੱਪਰ ਥੱਲੇ ਹੁੰਦੀਆਂ ਆ। ਸੋ ਇਹ ਜਿਹੜੀ ਸਾਹ ਕਿਰਿਆ ਨੂੰ ਸਹੀ ਰੱਖਣ ਦੇ ਲਈ ਛਾਤੀ ਦੇ ਪੱਠੇ ਜਿਹੜੇ ਆ ਸਾਡੀ ਮਦਦ ਕਰਦੇ ਆ। ਬਿਲਕੁਲ ਜਿਹੜੇ ਫੇਫੜੇ ਆ ਉਹਨਾਂ ਦੀ ਤਰ੍ਹਾਂ ਹੀ ਇਹ ਫੈਲਦੇ ਵੀ ਆ ਅਤੇ ਸੁੰਗੜਦੇ ਵੀ ਆ, ਪਰ ਫੇਫੜਿਆਂ ਦੇ ਮੁਕਾਬਲੇ ਛਾਤੀ ਦੇ ਪੱਠੇ ਵਿੱਚ ਓਨੀ ਹਵਾ ਨਹੀਂ ਭਰਦੀ ਜਿੰਨੀ ਫੇਫੜਿਆਂ ਦੇ ਵਿੱਚ ਭਰਦੀ ਆ ਜਾਂ ਸਾਂਭਣ ਦੀ ਸਮਰੱਥਾ ਹੁੰਦੀ ਹੈ। ਅਗਲਾ ਹੈ ਜੀ ਸਾਹ ਨਲੀ। ਸਾਹ ਨਾਲੀ ਨੂੰ ਸਵਾਸ ਨਾਲੀ ਵੀ ਕਿਹਾ ਜਾਂਦਾ। ਇਹ ਸਾਡੇ ਦੋਨੇ ਫੇਫੜਿਆਂ ਦੇ ਵਿੱਚ ਇੱਕ ਪਾਈਪ ਨੁਮਾ ਨਾਲੀ ਹੁੰਦੀ ਹੈ ਔਰ ਇਹ ਜਿਹੜੀ ਪਾਈਪ ਹੁੰਦੀ ਹੈ ਫੇਫੜਿਆਂ ਦੇ ਵਿੱਚੋਂ ਦੀ ਹੋ ਕੇ ਮੂੰਹ ਦੇ ਵਿੱਚ ਸਾਹ ਨਾਲੀ ਜਿਹੜੀ ਆ ਪੌਣ ਧਾਰਾ ਦੀ ਆਵਾਜਾਈ ਦਾ ਮਾਰਗ ਬਣਦੀ ਹੈ। ਇਹਦੇ ਰਾਹੀਂ ਫੇਫੜਿਆਂ ਤੋਂ ਮੂੰਹ ਤੱਕ ਜਿਹੜੀ ਪੌਣ ਧਾਰਾ ਆ ਆਉਂਦੀ ਹੈ, ਜਾਂਦੀ ਆ। ਇਹ ਆਵਾਜਾਈ ਦਾ ਇੱਕ ਮਾਰਗ ਬਣਦੀ ਹੈ, ਰਸਤਾ ਬਣਦੀ ਹੈ। ਅਗਲਾ ਪਾਰਟ ਹੈ ਜੀ ਧੁਨੀ ਪ੍ਰਣਾਲੀ। ਸਾਹ ਪ੍ਰਣਾਲੀ ਇੱਥੇ ਹੀ ਖਤਮ ਹੁੰਦਾ, ਧੁਨੀ ਪ੍ਰਣਾਲੀ ਸ਼ੁਰੂ ਹੋ ਗਿਆ। ਧੁਨੀ ਪ੍ਰਣਾਲੀ ਦੇ ਵਿੱਚ ਫੇਫੜਿਆਂ ਤੋਂ ਨਿਕਲੀ ਹੋਈ ਪੌਣ ਧਾਰਾ ਬਾਹਰ ਨਿਕਲਣ ਤੋਂ ਪਹਿਲਾਂ ਅਨੇਕ ਤਰ੍ਹਾਂ ਦੇ ਵਿਕਾਰ ਅਤੇ ਪਰਿਵਰਤਨ ਇਹਦੇ ਵਿੱਚ ਵਾਪਰਦੇ ਆ ਔਰ ਇਹਨਾਂ ਪਰਿਵਰਤਨਾਂ ਦੇ ਆਧਾਰ ਦੇ ਉੱਤੇ ਵੱਖਰੀਆਂ ਵੱਖਰੀਆਂ ਧੁਨੀਆਂ ਪੈਦਾ ਹੁੰਦੀਆਂ। ਉਹ ਉਹਨਾਂ ਦੇ ਵਿੱਚ ਨੰਬਰ ਇੱਕ 'ਤੇ ਅਸੀਂ ਰੱਖਾਂਗੇ ਜੀ ਕੰਠ ਪਟਾਰੀ, ਜਿਹੜੀ ਸਾਹ ਨਲੀ ਦੇ ਉੱਪਰਲੇ ਹਿੱਸੇ ਦੇ ਵਿੱਚ ਗੋਲ ਪਟਾਰੀ ਦੇ ਤਰ੍ਹਾਂ ਸਥਿਤ ਹੁੰਦੀ ਹੈ ਔਰ ਇਸ ਕ ਕੰਠ ਪਟਾਰੀ ਦੀ ਅੱਗੇ ਵਾਲੀ ਨੋਕ ਨੂੰ ਅਸੀਂ ਕਹਿੰਦੇ ਹਾਂ ਕੰਡੀ, ਜੋ ਠੋਡੀ ਤੋਂ ਹੇਠਾਂ ਬਾਹਰ ਵੱਲ ਨੂੰ ਉੱਭਰੀ ਹੋਈ ਹੁੰਦੀ ਹੈ। ਜੋ ਘਰਾਂ ਦੇ ਵਿੱਚ ਜੈਂਟਸ ਜਿਹੜੇ ਹੁੰਦੇ ਆ, ਤੁਸੀਂ ਉਹਨਾਂ ਨੂੰ ਦੇਖ ਸਕਦੇ ਹੋ, ਜਿਹੜੀ ਗਰਦਨ ਦੇ ਬਿਲਕੁਲ ਠੋਡੀ ਦੇ ਹੇਠਾਂ ਵਾਲੇ ਪਾਸੇ ਹਲਕੀ ਜਿਹੀ ਹੱਡੀ ਉੱਭਰੀ ਹੋਈ ਲੱਗਦੀ ਆ, ਸੋ ਉਹਨੂੰ ਅਸੀਂ ਕੰਡੀ ਕਹਿੰਦੇ ਹਾਂ। ਲੇਡੀਜ਼ ਦੇ ਘੱਟ ਉੱਭਰਦੀ ਆ, ਮੇਲ ਮੈਂਬਰਸ ਦੇ ਜ਼ਿਆਦਾ ਉੱਭਰਦੀ ਹੈ। ਲੋੜ ਹੋਵੇ ਤਾਂ ਕੰਠ ਪਟਾਰੀ ਫੇਫੜਿਆਂ ਤੋਂ ਆਉਂਦੀ ਜਾਂਦੀ ਹਵਾ ਨੂੰ ਬੰਦ ਵੀ ਕਰ ਸਕਦੀ ਹੈ, ਭੋਜਨ ਦੇ ਕਣਾਂ ਨੂੰ ਸਾਹ ਪ੍ਰਣਾਲੀ ਵਿੱਚ ਦਾਖਲ ਹੋਣ ਤੋਂ ਰੋਕਦੀ ਹੈ। ਕੰਠ ਪ੍ਰਣਾਲੀ ਇੱਕ ਤਰ੍ਹਾਂ ਦਾ ਬਕਸਾ ਹੈ ਜਿਹਦੇ ਉੱਪਰ ਇੱਕ ਬੁੱਲਾਂ ਵਰਗੇ ਅੰਗ ਹੁੰਦੇ ਆ ਜਿਨ੍ਹਾਂ ਨੂੰ ਨਾਦ ਯੰਤਰ ਕਿਹਾ ਜਾਂਦਾ ਹੈ ਔਰ।
ਜਿਹੜੀਆਂ ਇੱਕ ਫੂਡ ਪਾਈਪ ਹੁੰਦੀ ਹੈ, ਇੱਕ ਸਾਹ ਵਾਲੀ ਨਲੀ ਹੁੰਦੀ ਹੈ। ਇਹ ਜਿਹੜੀ ਕੰਠ ਪਟਾਰੀ ਆ, ਉਹ ਸਾਹ ਨਲੀ ਦੇ ਵਿੱਚ ਫੂਡ ਵਾਲੀ ਪਾਈਪ ਜਿਹੜੀ ਆ, ਉਹਦੇ ਕਣਾਂ ਨੂੰ ਜਾਣ ਤੋਂ ਰੋਕਦੀ ਹੈ, ਕਿਉਂਕਿ ਇਹਦੇ ਉੱਪਰ ਇੱਕ ਢੱਕਣ ਹੁੰਦਾ ਜਿਹਨੂੰ ਐਪੀਗਲੋਟਿਸ ਕਹਿ ਦਿੰਦੇ ਆ। ਨਾਦ ਯੰਤਰ, ਕੰਠ ਪਟਾਰੀ ਤੋਂ ਬਾਅਦ ਨਾਦ ਨਾਦ ਯੰਤਰ ਧੁਨੀ ਪ੍ਰਣਾਲੀ ਦਾ ਬਹੁਤ ਮਹੱਤਵਪੂਰਨ ਹਿੱਸਾ ਆ। ਇਹ ਦੋ ਬੁੱਲਾਂ ਦੀ ਤਰ੍ਹਾਂ ਅੱਗੇ ਪਿੱਛੇ ਵੱਲ ਲੇਟੇ ਹੋਏ ਦਾ ਵਿੱਚ ਕੰਠ ਪਟਾਰੀ ਦੇ ਵਿੱਚ ਸਥਿਤ ਹੁੰਦੇ ਆ। ਔਰ ਇਹ ਜਿਹੜੀ ਆ ਆਪਣੀ ਸਿਚੁਏਸ਼ਨ ਦੇ ਆਧਾਰ ਦੇ ਉੱਤੇ ਜਾਂ ਫਿਰ ਇਹਨਾਂ ਦੀ ਸਥਿਤੀ ਦੇ ਆਧਾਰ ਦੇ ਉੱਤੇ ਇਹ ਤਿੰਨ ਤਰ੍ਹਾਂ ਦੇ ਹੁੰਦੇ ਆ। ਪੂਰਾ ਖੁੱਲ੍ਹਾ ਨਾਦ ਯੰਤਰ, ਜਦੋਂ ਇਹ ਨਾਦ ਯੰਤਰ ਪੂਰਾ ਖੁੱਲ੍ਹਾ ਹੁੰਦਾ, ਦਰਮਿਆਨ ਵਾਲੀ ਵਿੱਥ ਜਿਹੜੀ ਪੂਰੀ ਜ਼ਿਆਦਾ ਹੁੰਦੀ ਆ, ਸਾਹ ਦੀ ਹਵਾ ਜਿਹੜੀ ਬੇਰੋਕ ਆਉਂਦੀ ਆ, ਜਾਂਦੀ ਆ, ਕੋਈ ਕੰਪਨ ਪੈਦਾ ਨਹੀਂ ਹੁੰਦੀ, ਅਤੇ ਇਹਨੂੰ ਅਸੀਂ ਫੁੱਲ ਪੂਰਾ ਖੁੱਲ੍ਹਾ ਨਾਦ ਯੰਤਰ ਕਹਿੰਦੇ ਆ। ਜਦੋਂ ਅਸੀਂ ਗੱਲਾਂ ਕਰ ਰਹੇ ਹੁੰਦੇ ਹਾਂ ਤਾਂ ਇਹ ਪੂਰਾ ਖੁੱਲ੍ਹਾ ਹੁੰਦਾ ਲਗਭਗ। ਅੱਧ ਖੁੱਲ੍ਹਾ ਨਾਦ ਯੰਤਰ ਉਹ ਹੁੰਦਾ ਜਦੋਂ ਇਹ ਅੱਧਾ ਖੁੱਲ੍ਹਾ ਹੁੰਦਾ ਅਤੇ ਅੱਧਾ ਬੰਦ ਹੁੰਦਾ। ਜਦੋਂ ਅਸੀਂ ਹੌਲੀ ਹੌਲੀ ਇੱਕ ਦੂਜੇ ਦੇ ਨਾਲ ਗੱਲ ਕਰਦੇ ਹਾਂ ਜਾਂ ਫਿਰ ਬਿਲਕੁਲ ਬੁੜਬੁੜਾਉਂਦੇ ਹਾਂ, ਉਸ ਸਮੇਂ ਦੀ ਇਹ ਸਿਚੁਏਸ਼ਨ ਹੁੰਦੀ ਹੈ। ਬੰਦ ਨਾਦ ਯੰਤਰ, ਜਦੋਂ ਅਸੀਂ ਚੁੱਪ ਹੁੰਦੇ ਹਾਂ, ਉਦੋਂ ਇਹਦੀ ਸਥਿਤੀ ਬੰਦ ਹੁੰਦੀ ਹੈ। ਬੰਦ ਨਾਦ ਯੰਤਰ ਜਿਹੜਾ ਦੋਵਾਂ ਸਿਰਿਆਂ ਤੋਂ, ਸਾਈਡਾਂ ਤੋਂ ਖੁੱਲ੍ਹਾ ਹੁੰਦਾ ਅਤੇ ਵਿਚਕਾਰ ਉਹਦੇ ਕੋਈ ਵਿੱਥ ਨਹੀਂ ਹੁੰਦੀ। ਇਹਦੇ ਰਾਹੀਂ ਨਾ ਹਵਾ ਬਾਹਰ ਨਿਕਲਦੀ ਹੈ, ਨਾ ਅੰਦਰ ਜਾਂਦੀ ਹੈ। ਨਾਦ ਯੰਤਰ ਜਿਹੜਾ ਆ, ਖਾਣਾ ਖਾਣ ਵੇਲੇ ਇਹਦੀ ਜਿਹੜੀ ਸਥਿਤੀ ਆ ਉਹ ਬੰਦ ਹੁੰਦੀ ਹੈ। ਜੇ ਇਹ ਬੰਦ ਨਾ ਹੋਵੇ ਤਾਂ ਖਾਣੇ ਦੇ ਕਣ ਜਿਹੜੇ ਆ ਉਹ ਸਾਹ ਵਾਲੀ ਨਲੀ 'ਚ ਜਾਂਦੇ ਆ ਅਤੇ ਉਹਦੇ ਨਾਲ ਫਿਰ ਜਦੋਂ ਖਾਣਾ ਖਾਂਦੇ ਆ ਉੱਥੋਂ ਲੱਗ ਜਾਂਦਾ। ਇਸ ਲਈ ਕਿਹਾ ਜਾਂਦਾ ਕਿ ਜਦੋਂ ਖਾਣਾ ਖਾ ਰਹੇ ਹੋਈਏ ਤਾਂ ਬੋਲਣਾ ਨਹੀਂ ਚਾਹੀਦਾ। ਅਗਰ ਬੋਲਾਂਗੇ ਤਾਂ ਜਿਹੜੇ ਫੂਡ ਪਾਈਪ ਵਾਲੇ ਕਣ ਆ ਉਹ ਸਾਹ ਨਲੀ ਵਾਲੇ ਪਾਸੇ ਆ ਜਾਣਗੇ, ਕਿਉਂਕਿ ਬੋਲਦੇ ਟਾਈਮ ਐਪੀਗਲੋਟਿਸ ਜਿਹੜਾ ਹੈਗਾ, ਜਿਹੜਾ ਢੱਕਣ ਹੈਗਾ, ਉਹ ਖੁੱਲ੍ਹ ਜਾਂਦਾ। ਜੇ ਉਹ ਬੰਦ ਹੋਏਗਾ ਤਾਂ ਉਹ ਜਿਹੜੇ ਕਣ ਆ ਸਾਹ ਨਲੀ ਵਿੱਚ ਨਹੀਂ ਜਾਣਗੇ। ਇਸੇ ਤਰ੍ਹਾਂ ਅੱਗੇ ਸਾਡੇ ਕੋਲ ਹੈ ਜੀ ਉਚਾਰਨ ਉਚਾਰਨ ਪ੍ਰਣਾਲੀ। ਉਚਾਰਨ ਅੰਗਾਂ ਦੀ ਤੀਜੀ ਮੁੱਖ ਪ੍ਰਣਾਲੀ ਉਚਾਰਨ ਪ੍ਰਣਾਲੀ ਹੈ, ਜਿਹਦੇ ਵਿੱਚ ਕੰਠ ਪਟਾਰੀ ਤੋਂ ਲੈ ਕੇ ਬੁੱਲ੍ਹਾਂ ਤੱਕ ਦੇ ਸਾਰੇ ਅੰਗ ਆ ਜਾਂਦੇ ਆ। ਪਹਿਲਾ ਮੂੰਹ ਹੈ ਜੀ। ਮੂੰਹ ਦੇ ਵਿੱਚ ਜਿਹੜੇ ਅੰਗ ਹੈਗੇ ਆ, ਉਹ ਇੱਕ ਹੈਗੇ ਆ ਸਕਰਮਕ ਅੰਗ, ਦੂਜੇ ਹੈਗੇ ਆ ਅਕਰਮਕ ਅੰਗ। ਅਕਰਮਕ ਉਚਾਰਨ ਅੰਗ ਉਹ ਨੇ ਜਿਹੜੇ ਆਪਣੇ ਸਥਾਨ ਤੋਂ ਹਿੱਲ ਨਹੀਂ ਸਕਦੇ ਅਤੇ ਸਕਰਮਕ ਉਚਾਰਨ ਅੰਗ ਉਹ ਨੇ ਜਿਹੜੇ ਆਪਣੇ ਸਥਾਨ ਤੋਂ ਹਿੱਲਦੇ ਆ। ਉਦਾਹਰਨ ਵਜੋਂ ਬੁੱਲ੍ਹ ਹੋ ਗਏ, ਜੀਭ ਹੋ ਗਈ, ਇਹ ਹਿੱਲਦੇ ਆ, ਸੋ ਇਹ ਸਕਰਮਕ ਕਾਰਨ ਜਿਹੜੇ ਹੈਗੇ ਅੰਗ ਆ। ਅਤੇ ਜਿਹੜੇ ਦੰਦ ਨੇ, ਤਾਲੂ, ਇਹ ਨਹੀਂ ਹਿੱਲਦੇ, ਸੋ ਇਸ ਲਈ ਇਹ ਅਕਰਮਕ ਅੰਗ ਨੇ। ਕਠੋਰ ਤਾਲੂ, ਸਾਡੇ ਦੰਦ ਪਠਾਰ ਤੋਂ ਪਿਛਲੇ ਵਾਲੇ ਹਿੱਸੇ ਨੂੰ ਕਠੋਰ ਤਾਲੂ ਕਹਿੰਦੇ ਆ। ਕੁਛ ਧੁਨੀਆਂ ਦਾ ਉਚਾਰਨ ਇੱਥੋਂ ਹੁੰਦਾ।
ਕਾਂ ਤੋਂ ਲੈ ਕੇ ਸਖਤ ਤਾਲੂ ਤੱਕ ਜਿਹੜਾ ਫੈਲਿਆ ਹੁੰਦਾ, ਉਹ ਕੋਮਲ ਤਾਲੂ ਹੈ ਜੀ। ਇਹ ਆਪਣੀ ਜਗ੍ਹਾ ਤੋਂ ਹਿਲ ਜੁਲ ਸਕਦਾ, ਇਹਦੇ 'ਚ ਫਲੈਕਸੀਬਿਲਿਟੀ ਹੁੰਦੀ ਹੈ। ਕੁਛ ਧੁਨੀਆਂ ਦਾ ਉਚਾਰਨ ਅਸੀਂ ਕੋਮਲ ਤਾਲੂ ਤੋਂ ਕਰਦੇ ਹਾਂ। ਕਾਂ ਛੋਟਾ ਜਿਹਾ ਮਾਸ ਦਾ ਟੁਕੜੇ ਦੀ ਤਰ੍ਹਾਂ, ਇੱਕ ਲੋਥੜੇ ਦੀ ਤਰ੍ਹਾਂ ਉੱਪਰੋਂ ਹੇਠਾਂ ਨੂੰ ਲਟਕਦਾ ਹੁੰਦਾ। ਉਹ ਇਹ ਨੱਕ ਪੋਲ 'ਤੇ ਜਿਹੜਾ ਇਹ ਨਿਯੰਤਰਣ ਕਰਦਾ ਹੈ। ਨਾਸਿਕ ਧੁਨੀਆਂ ਦੇ ਉਚਾਰਨ ਵੇਲੇ ਇਹਦੀ ਵਰਤੋਂ ਹੁੰਦੀ ਹੈ। ਜੀਭ ਦੀ ਕੇਂਦਰੀ ਭੂਮਿਕਾ ਹੁੰਦੀ ਹੈ ਜੀ ਸਾਡੇ ਬੋਲਚਾਲ ਦੇ ਵਿੱਚ। ਜੀਭ ਦੇ ਜਿਹੜੇ ਅੰਗ ਆ, ਉਹ ਜੀਭ, ਨੋਕ, ਅਗਲਾ ਹਿੱਸਾ, ਵਿਚਕਾਰਲਾ, ਪਿਛਲਾ, ਇਹਨੂੰ ਅਸੀਂ ਵੱਖਰੇ ਵੱਖਰੇ ਅੰਗਾਂ 'ਚ ਕਰਦੇ ਹਾਂ, ਵੰਡਦੇ ਹਾਂ। ਇਹ ਬਿਲਕੁਲ ਅਕਰਮਕ ਸਕਰਮਕ ਅੰਗ ਹੁੰਦਾ। ਸਕਰਮਕ ਦਾ ਮਤਲਬ ਹੈ ਬਿਲਕੁਲ ਫਲੈਕਸੀਬਲ ਹੈ, ਪਰਿਵਰਤਨਸ਼ੀਲ ਹੈ, ਲਚਕਦਾਰ ਹੈ, ਆਪਣੀ ਜਗ੍ਹਾ 'ਤੇ ਹਿਲਦੀ ਜੁਲਦੀ ਹੈ। ਬੁੱਲ੍ਹ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚੋਂ ਅਸੀਂ ਹੇਠਲਾ ਬੁੱਲ੍ਹ ਸਾਡਾ ਸਕਰਮਕ ਹੁੰਦਾ, ਉੱਪਰਲਾ ਬੁੱਲ੍ਹ ਅਸੀਂ ਕਈ ਵਾਰ ਅਕਰਮਕ ਵਿੱਚ ਰੱਖ ਲੈਂਦੇ ਕਿਉਂਕਿ ਉਹ ਘੱਟ ਹਿਲਦਾ ਹੈ। ਦੰਦਾਂ ਦਾ ਕੰਮ ਵੀ ਬੇਸ਼ੱਕ ਭੋਜਨ ਨੂੰ ਕੱਟਣਾ ਚਬਾਉਣਾ ਹੁੰਦਾ, ਪਰ ਜਦੋਂ ਤੰ ਦੰਤੀ ਧੁਨੀਆਂ ਬੋਲਦੇ ਹਾਂ, ਤੱਤਾ, ਥੱਥਾ, ਦੱਦਾ, ਜ਼ੁਬਾਨ ਪਿਛਲੇ ਦੰਦਾਂ ਨੂੰ ਟੱਚ ਕਰਦੀ ਹੈ, ਸੋ ਉਦੋਂ ਇਹਨਾਂ ਦੀ ਇੱਕ ਬੋਲਚਾਲ ਦੇ ਵਿੱਚ ਖਾਸ ਭੂਮਿਕਾ ਹੁੰਦੀ ਹੈ। ਇਸ ਪ੍ਰਕਾਰ ਬਹੁਤ ਸਾਰੇ ਉਚਾਰਨ ਅੰਗ ਹੈ ਜਿਨ੍ਹਾਂ ਦੀ ਇੱਕ ਖਾਸ ਭੂਮਿਕਾ ਹੈ ਸਾਡੀ ਗੱਲਬਾਤ ਦੇ ਵਿੱਚ, ਸਾਡੇ ਬੋਲਚਾਲ ਦੇ ਵਿੱਚ। ਅਤੇ ਆਸ ਕਰਦੀ ਹਾਂ ਕਿ ਅੱਜ ਵਾਲਾ ਲੈਕਚਰ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।